ਇੱਕ ਤਾਂ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਨੇ, ਉਹ ਬੜਾ ਕਹਿ ਰਹੇ ਪੰਜਾਬ 'ਚ ਰੋਜ਼ਗਾਰ ਹੈ ਨਹੀਂ।
ਹਾਂਜੀ।
ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਹੈ। ਜਿੰਨਾ ਰੋਜ਼ਗਾਰ ਪੰਜਾਬ 'ਚ ਆ, ਕਿਤੇ ਵੀ ਨਹੀਂ ਹੈਗਾ। ਜੇ ਆਪਾਂ ਹੱਥੀਂ ਕਰੀਏ ਤਾਂ।
ਹੱਥੀਂ ਕਰੀਏ, ਹੱਥੀਂ ਕਿਰਤ ਕਰੀਏ।
ਹੱਥੀਂ ਕਰਨਾ ਪੈਣਾ। ਜੇ ਹੱਥੀਂ ਕਰਾਂਗੇ ਤੇ ਕੰਮ ਮੁੱਕਦਾ ਹੀ ਨਹੀਂ, ਚਾਹੇ ਰਾਤ ਵੀ ਕਰਦੇ ਰਹੋ।
ਫਿਰ ਉਹ ਇਸ ਤਰ੍ਹਾਂ ਕਿਉਂ ਕਹਿੰਦੇ ਵੀ ਪੰਜਾਬ 'ਚ ਰੋਜ਼ਗਾਰ ਨਹੀਂ ਹੈਗਾ, ਵਿਦੇਸ਼ਾਂ 'ਚ ਜਾ ਰਹੇ, 50-50 ਲੱਖ ਰੁਪਈਆ ਲਾ ਕੇ ਜਾ ਰਹੇ ਆ?
ਉਹ ਜਦੋਂ ਕਰਨ ਦੀ ਨੀਤ ਨਹੀਂ ਜੀ, ਕੰਮ ਕਰਨ ਦੀ ਨੀਤ ਨਹੀਂ, ਜਦੋਂ ਆਪਾਂ ਕੋਈ ਵੀ ਕੰਮ ਕਰਾਂਗੇ ਇੱਕ, ਉਹਦੇ ਨਾਲ ਹੋਰ ਵੀ ਦੋ ਚਾਰ ਬੰਦਿਆਂ ਨੂੰ ਰੁਜ਼ਗਾਰ ਮਿਲਦਾ।
ਹਾਂ, ਤੁਹਾਡੀ ਗੱਲ ਤੋਂ ਚੇਤਾ ਹੈ, ਤੁਸੀਂ ਇਹ ਕੰਮ ਕਰ ਰਹੇ ਹੋ।
ਹਾਂਜੀ।
ਨਾਲ ਕਿੰਨੇ ਬੰਦੇ ਰੋਜ਼ਗਾਰ ਲੈ ਰਹੇ ਨੇ?
ਤਕਰੀਬਨ 4 ਜਣੇ ਪੱਕੇ ਨਾਲ ਹੀ ਹੁੰਦੇ ਮੇਰੇ।
ਪਰਮਾਨੈਂਟ ਹੈ?
ਹਾਂਜੀ।
ਉਹਨਾਂ ਨੂੰ ਫਿਰ ਪੈਸੇ ਵੀ ਦਿੰਦੇ ਹੋ?
ਹਾਂਜੀ ਹਾਂਜੀ, ਉਹ ਜੋ ਡੇਲੀ ਦਿਹਾੜੀ ਨਾਲ ਕੀਤਾ ਹੁੰਦਾ।
ਮਤਲਬ ਦਿਹਾੜੀ ਉਹ ਉਹਦੇ ਮੁਤਾਬਕ ਦਿੰਦੇ, ਉਹਨਾਂ ਦੇ ਘਰ ਦਾ ਰੋਜ਼ਗਾਰ ਵੀ ਚੱਲਦਾ।
ਚੱਲਦਾ। ਹਾਂ, ਉਹ ਵੀ ਨਾਲ ਚੱਲਦਾ। ਵੀ ਕੰਮ ਕਰਨਾ ਪੈਣਾ ਤੇ ਕੰਮ ਕਰਕੇ ਆਪਣੇ ਲੋਕ ਜਿਹੜੇ ਖੁਸ਼ ਨੇ। ਇਹ ਆਂਦੇ ਵੀ ਉਦਾਂ ਬੈਠੇ ਰਹੀਏ ਤੇ ਪੈਸਾ ਆ ਜੇ, ਉਹ ਗੱਲ ਮਾੜੀ ਗਲਤ ਆ ਕੁਰਸੀ।
ਕੁਰਸੀ ਲੱਭਦੇ ਆ। ਕੁਰਸੀ। ਪਿੱਛੇ ਜੇ ਬੜੀ ਖਬਰ ਮੰਦਭਾਗੀ ਆਈ ਆ ਵੀ ਜਹਾਜ਼ ਭਰ ਕੇ ਆ ਗਿਆ, ਅੰਮ੍ਰਿਤਸਰ ਉਤਰਿਆ, ਇੱਕ ਹੋਰ ਤਿਆਰੀ ਆ ਮਗਰ।
ਹਾਂ, ਹਾਂਜੀ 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 ਹਾਂਜੀ, ਹੋਰ ਆ ਰਹੇ, ਹੋਰ ਆ ਰਹੇ। ਹਾਂਜੀ ਹਾਂਜੀ,
ਕੀ ਸੰਦੇਸ਼ ਲੋਕਾਂ ਨੌਜਵਾਨਾਂ ਨੂੰ ਦੇਣਾ ਚਾਹੋਗੇ?
ਉਹ ਤਾਂ ਬੜੀ ਮਾੜੀ ਗੱਲ ਹੈ ਵੈਸੇ ਜਿਹੜੇ ਆਏ ਆ ਜਾਂ ਆ ਰਹੇ ਆ। ਬਾਕੀ ਇਹ ਵੀ ਉਧਰ ਜ਼ਿਆਦਾ ਇੰਨਾ ਪੈਸਾ ਬਰਬਾਦ ਕਰਨ ਨਾਲੋਂ ਇੱਥੇ ਆਪਣਾ ਰੁਜ਼ਗਾਰ ਕੋਈ ਵੀ ਖੋਲ੍ਹ ਲਵੋ ਤਾਂ ਉਹ ਸਭ ਤੋਂ ਬਿਹਤਰ ਹੈ।
ਪਤਾ ਕੀ ਹੈ, ਜਿਹੜਾ ਹੱਥੀਂ ਨਹੀਂ ਨਾ ਕਰਦਾ ਕੁਝ, ਪਤਾ ਕੀ ਹੈ, ਤੜਕੇ ਵਾਲ ਖੜੇ ਕੀਤੇ, ਪੈਂਟ ਸ਼ਰਟ ਪਾਈ ਹੈ ਨਾ, ਮੋਟਰਸਾਈਕਲ ਤੇ ਚੜ੍ਹ ਗਏ, ਗੇੜੀਆਂ ਲਾ ਲੀਆਂ, ਹੈ ਕਿ ਨਹੀਂ? ਸ਼ਾਮ ਨੂੰ ਆਣ ਕੇ ਨਹੀਂ ਯਾਰ ਮੈਨੂੰ ਕੰਮ ਨਹੀਂ ਮਿਲਿਆ। ਯਾਰ ਜਿੰਨਾ ਚਿਰ ਆਪਦੇ ਮਿਹਨਤ ਨਾਲ ਕੰਮ ਨਹੀਂ ਕਰੂਗਾ, ਹੈ ਕਿ ਨਹੀਂ, ਓਨਾ ਚਿਰ ਪੈਸਾ ਕਿੱਥੋਂ ਆ ਜਾਊਗਾ ਇਹਦੇ ਕੋਲ? ਉਹ ਕਰਦੇ ਪਿਓ ਦਾਦੇ ਦੀ ਜ਼ਮੀਨ ਵੇਚਦੇ ਆ, ਬਾਹਰ ਜਾਂਦੇ ਆ, ਬਾਹਰ ਜਾ ਕੇ ਵੀ ਉਹਨਾਂ ਦਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਉੱਥੇ ਕਹਿ ਦਿੰਦੇ ਲੈ ਯਾਰ ਬਾਹਰ ਵੀ ਕੰਮ ਨਹੀਂ ਹੈਗਾ, ਫਿਰ ਵਾਪਸ ਆ ਜਾਂਦੇ ਆ, ਹੈ ਕਿ ਨਹੀਂ? ਉਹ ਹੀ ਬੰਦੇ ਬਸ ਖਰਾਬ ਕਰ ਰਹੇ। ਜੇ ਆਪਾਂ ਇੱਥੇ ਕੰਮ ਕਰੀਏ, ਆਪਣੇ ਪੰਜਾਬ 'ਚ ਕੰਮ ਕਰੀਏ ਨਾ, ਜੇ ਆਪਾਂ ਮਿਹਨਤ ਤਾਂ ਕਰੀਏ, ਤੇ ਆਪਾਂ ਇੱਥੇ ਹੀ ਬਥੇਰਾ ਰੁਪਈਆ ਕਮਾ ਸਕਦੇ ਹਾਂ, ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਡੇ ਪਿੰਡਾਂ ਦੇ ਵਿੱਚ ਇੱਕ ਕਹਾਵਤ ਹੈ, ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਹੀ ਅਮਰੀਕਾ। ਲਗਾਤਾਰ ਪੰਜਾਬ ਸਰਕਾਰ ਹੋਵੇ ਜਾਂ ਜ਼ਿਲ੍ਹਾ ਪ੍ਰਸ਼ਾਸਨ, ਲੋਕਾਂ ਨੂੰ, ਨੌਜਵਾਨਾਂ ਨੂੰ ਸਹਾਇਕ ਧੰਦੇ ਅਪਣਾਉਣ ਵਾਸਤੇ ਪ੍ਰੇਰਿਤ ਕਰ ਰਿਹਾ। ਲਗਾਤਾਰ ਸਾਡੇ ਕੁਝ ਕਿਸਾਨ ਵੀਰਾਂ ਦੇ ਵੱਲੋਂ ਸਹਾਇਕ ਧੰਦੇ ਅਪਣਾਏ ਵੀ ਜਾ ਰਹੇ ਨੇ। ਹਾਲਾਂਕਿ ਸਾਡੀ ਨੌਜਵਾਨ ਪੀੜ੍ਹੀ ਹੈ ਜੋ ਉਹ ਲਗਾਤਾਰ ਪੰਜਾਬ ਦੇ ਵਿੱਚ ਰੋਜ਼ਗਾਰ ਨਾ ਹੋਣ ਦੀ ਦੁਹਾਈ ਦੇ ਕੇ ਵਿਦੇਸ਼ਾਂ ਦੇ ਵੱਲ ਰੁੱਖ ਕਰ ਰਹੀ ਹੈ। ਪਰ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਲਗਾਤਾਰ ਉੱਥੋਂ ਦੀਆਂ ਸਰਕਾਰਾਂ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਤੇ ਗੈਰ ਪ੍ਰਵਾਸੀ ਹੈ ਜੋ ਨਜਾਇਜ਼ ਤੌਰ ਤੇ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਉਹਨਾਂ ਨੂੰ ਫਿਰ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜਿਆ ਜਾ ਰਿਹਾ ਹੈ। ਉਸ ਦੇ ਉਲਟ ਹੀ ਕਈ ਕਿਸਾਨ ਵੀਰ ਸਹਾਇਕ ਧੰਦੇ ਅਪਣਾ ਕੇ ਲਗਾਤਾਰ ਬੇਰੁਜ਼ਗਾਰੀ ਨੂੰ ਲੱਤ ਮਾਰ ਰਹੇ ਨੇ। ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸਹਾਇਕ ਧੰਦੇ ਵਜੋਂ ਆਪਣੀ ਪਹਿਚਾਣ ਬਣਾ ਚੁੱਕੇ ਉਸ ਕਿਸਾਨ ਵੀਰ ਦੇ ਨਾਲ, ਜੋ ਬਹੁਤ ਹੀ ਘੱਟ ਜ਼ਮੀਨ ਦਾ ਮਾਲਕ ਹੈ, ਪਰ ਉਸ ਦੇ ਵੱਲੋਂ ਅਪਣਾਇਆ ਗਿਆ ਸਹਾਇਕ ਧੰਦਾ ਲਾਹੇਵੰਦ ਸਾਬਤ ਹੋ ਰਿਹਾ ਹੈ। ਗੱਲਬਾਤ ਕਰਦੇ ਉਸ ਵੀਰ ਦੇ ਨਾਲ, ਮੁਲਾਕਾਤ ਕਰਦੇ ਹਾਂ। ਵੀਰ ਜੀ, ਸਵਾਗਤ ਕਰਦੇ ਹਾਂ।
ਜੀ ਆਇਆਂ ਨੂੰ ਸਰ।
ਵੀਰ ਜੀ, ਕੀ ਨਾਂ ਤੁਹਾਡਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕਿਹੜਾ ਪਿੰਡ ਹੈ ਜੀ?
ਖਾਲੜਾ ਪਿੰਡ ਹੈ ਜੀ।
ਖਾਲੜਾ ਪਿੰਡ।
ਹਾਂਜੀ।
ਰਣਜੀਤ ਸਿੰਘ ਜੀ, ਕਿੰਨੇ ਸਮੇਂ ਤੋਂ ਸਹਾਇਕ ਧੰਦਾ ਅਪਣਾ ਕੇ ਤੁਸੀਂ ਗੁੜ ਬਣਾਉਣ ਦਾ ਕੰਮ ਕਰ ਰਹੇ ਹੋ?
ਸਾਨੂੰ 3 ਸਾਲ ਹੋ ਗਏ ਜੀ।
3 ਸਾਲ ਹੋ ਗਏ।
ਹਾਂਜੀ।
ਲਗਾਤਾਰ ਗੁੜ ਦਾ ਕੰਮ ਹੀ ਕਰ ਰਹੇ ਹੋ ਜਾਂ ਹੋਰ ਕੁਝ ਕਰਦੇ ਹੋ ਨਾਲ ਕੰਮ?
ਨਹੀਂ, ਲਗਾਤਾਰ ਆ 2-3 ਮਹੀਨੇ ਲਗਾਤਾਰ ਹੀ ਚੱਲਦਾ ਕੰਮ ਹਰ ਸਾਲ, ਕਿਉਂਕਿ ਇਹਨਾਂ 1-2 ਮਹੀਨਿਆਂ ਦੇ ਵਿੱਚ ਹੀ ਜਿਹੜਾ ਉਹ ਗੁੜ ਬਣਦਾ, ਬਾਅਦ ਨਹੀਂ ਬਣਦਾ।
ਹਰ ਸਾਲ ਕੰਮ ਕਰ ਹੂੰ ਹੂੰ ਬਾਅਦ ਚ ਨਹੀਂ ਮੰਨਦਾ।
ਹਾਂ, ਗਰਮੀ ਜ਼ਿਆਦਾ ਹੋ ਜਾਂਦੀ ਹੈ ਉਦੋਂ ਗੁੜ ਜਿਹੜਾ ਨਹੀਂ, ਤੇ ਜਾਂ ਪਹਿਲਾਂ ਗੰਨਾ ਕੱਚਾ ਹੁੰਦਾ ਉਦੋਂ ਨਹੀਂ ਬਣਦਾ।
ਗੁੜ ਦੇ ਕੀ ਦੇਸੀ ਗੁੜ ਤਿਆਰ ਕਰਦੇ ਹੋ?
ਹਾਂਜੀ।
ਕੀ ਫਾਇਦੇ ਨੇ ਗੁੜ ਦੇ?
ਗੁੜ ਦੇ ਸਿਹਤ ਵਾਸਤੇ ਬਹੁਤ ਵਧੀਆ ਜੀ।
ਹੂੰ
ਕੋਈ ਇਹਦੇ ਵਿੱਚ ਕੈਮੀਕਲ ਰਲਾ ਨਹੀਂ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਹੂੰ ਹੂੰ
ਜਦੋਂ ਕੋਈ ਖੰਡ ਆ, ਉਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ, ਕਈ ਕੈਮੀਕਲ ਉਹਨੂੰ ਲੱਗੇ ਹੋਏ ਆ, ਉਹ ਜਿਹੜੇ ਉਹਨਾਂ ਸਾਰੀਆਂ ਚੀਜ਼ਾਂ ਤੋਂ ਇਹ ਰਹਿਤ ਆ। ਇੱਕ ਜਿੱਦਾਂ ਆਪਾਂ ਆਖ ਦਿੰਦੇ ਆ ਨੈਚੁਰਲ ਚੀਜ਼ ਹੈ, ਉਹ ਚੀਜ਼।
ਲਗਾਤਾਰ ਜਿਸ ਤਰ੍ਹਾਂ ਸਾਡੇ ਕਈ ਪੁਰਾਣੇ ਬਜ਼ੁਰਗ ਨੇ, ਜਿਸ ਤਰ੍ਹਾਂ ਤੁਹਾਡੇ ਤੋਂ ਪੁਰਾਣੇ ਹੋਣਗੇ, ਤੁਹਾਡੇ ਪਿਤਾ ਜੀ ਜਾਂ ਦਾਦਾ ਜੀ, ਉਹ ਅੱਜ ਵੀ ਗੁੜ ਨੂੰ ਪਹਿਲ ਦਿੰਦੇ ਨੇ।
ਹਾਂਜੀ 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 ਹਾਂਜੀ, ਉਹ ਤਾਂ ਹੀ ਦਿੰਦੇ, ਉਹ ਪਹਿਲਾਂ ਸ਼ੁਰੂ ਤੋਂ ਹੀ ਨੈਚੁਰਲ ਚ ਰਹੇ ਨੇ।
ਹੂੰ ਹੂੰ
ਹੁਣ ਵਾਲੀ ਜਿਹੜੀ ਪੀੜ੍ਹੀ ਆ ਉਹ ਨੈਚੁਰਲ ਉਹਨੂੰ ਪਤਾ ਹੀ ਨਹੀਂ ਇਹ ਨੈਚੁਰਲ ਕੀ ਹੈ, ਦੂਜਾ ਕੀ ਹੈ।
ਜਿਸ ਤਰ੍ਹਾਂ ਸਾਡੇ ਪੁਰਾਣੇ ਬਜ਼ੁਰਗ ਨੇ, ਉਹ ਰੋਟੀ ਖਾਣ ਤੋਂ ਬਾਅਦ ਅੱਜ ਵੀ ਗੁੜ ਮੰਗ ਕੇ ਖਾਂਦੇ ਨੇ ਵੀ ਗੁੜ ਦੇ ਦਿਓ ਯਾਰ, ਤਾਂ ਅਸੀਂ ਖੰਡ ਦਾ ਫੱਕਾ ਮਾਰਦੇ ਹਾਂ।
ਹਾਂ, ਮੰਗਦੇ ਮੰਗਦੇ। ਹਾਂ, ਹਾਂਜੀ ਹਾਂਜੀ। ਇਹ ਪਾਚਨ ਸ਼ਕਤੀ ਬਹੁਤ ਜ਼ਿਆਦੀ ਹੈ ਇਹਦੀ। ਇਹ ਰੋਟੀ ਖਾ ਕੇ ਤੁਸੀਂ ਗੁੜ ਖਾਓਗੇ, ਜੋ ਵੀ ਖਾਧਾ ਪੀਤਾ ਹੋਊਗਾ ਉਹ ਸਵੇਰ ਦੇ ਟਾਈਮ ਹੈ ਕਲੀਅਰ ਹੈ, ਪੇਟ ਸਾਫ਼।
ਪੇਟ ਸਾਫ਼ ਹੋ ਜੂ। ਤੇ ਸਾਡੀ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਰੋਟੀ ਖਾਣ ਤੋਂ ਬਾਅਦ ਬੁੱਕ ਭਰਦੀ ਖੰਡ ਦਾ ਰੱਖਦੀ ਹੈ,
ਹਾਂਜੀ, ਉਹ ਜਦੋਂ ਕੋਈ ਮਾੜਾ।
ਉਹਨਾਂ ਦੇ ਕੈਮੀਕਲ ਵੀ ਪਾਏ ਹੁੰਦੇ।
ਹਾਂਜੀ
ਇੱਕ ਤਾਂ ਪੰਜਾਬ ਦੇ ਜਿਹੜੇ ਸਾਡੇ ਨੌਜਵਾਨ ਨੇ, ਉਹ ਬੜਾ ਕਹਿ ਰਹੇ ਪੰਜਾਬ 'ਚ ਰੋਜ਼ਗਾਰ ਹੈ ਨਹੀਂ, ਕਿੰਨੀ ਕੁ ਸੱਚਾਈ ਆ?
ਹਾਂਜੀ। ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਹੈ। ਜਿੰਨਾ ਰੋਜ਼ਗਾਰ ਪੰਜਾਬ 'ਚ ਆ ਕਿਤੇ ਵੀ ਨਹੀਂ ਹੈਗਾ। ਜੇ ਆਪਾਂ ਹੱਥੀਂ ਕਰੀਏ ਤਾਂ ਹੱਥੀਂ ਕਰਨਾ ਪੈਣਾ।
ਹੱਥੀਂ ਕਰੀ, ਹੱਥੀਂ ਕਿਰਤ ਕਰੀਏ।
ਜੇ ਹੱਥੀਂ ਕਰਾਂਗੇ ਤੇ ਕੰਮ ਮੁੱਕਦਾ ਹੀ ਨਹੀਂ, ਚਾਹੇ ਰਾਤ ਵੀ ਕਰਦੇ ਰਹੋ।
ਫਿਰ ਉਹ ਇਸ ਤਰ੍ਹਾਂ ਕਿਉਂ ਕਹਿੰਦੇ ਵੀ ਪੰਜਾਬ 'ਚ ਰੋਜ਼ਗਾਰ ਨਹੀਂ ਹੈਗਾ, ਵਿਦੇਸ਼ਾਂ 'ਚ ਜਾ ਰਹੇ, 50-50 ਲੱਖ ਰੁਪਈਆ ਲਾ ਕੇ ਜਾ ਰਹੇ ਆ?
ਉਹ ਜਦੋਂ ਕਰਨ ਦੀ ਨੀਤ ਨਹੀਂ ਜੀ, ਕੰਮ ਕਰਨ ਦੀ ਨੀਤ ਨਹੀਂ, ਜਦੋਂ ਆਪਾਂ ਕੋਈ ਵੀ ਕੰਮ ਕਰਾਂਗੇ ਇੱਕ ਉਹਦੇ ਨਾਲ ਹੋਰ ਵੀ 2-4 ਬੰਦਿਆਂ ਨੂੰ ਰੁਜ਼ਗਾਰ ਮਿਲਦਾ।
ਹਾਂ, ਤੁਹਾਡੀ ਗੱਲ ਤੋਂ ਚੇਤਾ ਹੈ, ਤੁਸੀਂ ਇਹ ਕੰਮ ਕਰ ਰਹੇ ਹੋ, ਨਾਲ ਕਿੰਨੇ ਬੰਦੇ ਰੋਜ਼ਗਾਰ ਲੈ ਰਹੇ ਨੇ?
ਹਾਂਜੀ। ਤਕਰੀਬਨ 4 ਜਣੇ ਪੱਕੇ ਨਾਲ ਹੀ ਹੁੰਦੇ ਮੇਰੇ।
ਪਰਮਾਨੈਂਟ ਹੈ?
ਹਾਂਜੀ।
ਉਹਨਾਂ ਨੂੰ ਫਿਰ ਪੈਸੇ ਵੀ ਦਿੰਦੇ ਹੋ?
ਹਾਂਜੀ ਹਾਂਜੀ, ਉਹ ਜੋ ਡੇਲੀ ਦਿਹਾੜੀ ਨਾਲ ਕੀਤਾ ਹੁੰਦਾ।
ਮਤਲਬ ਦਿਹਾੜੀ ਉਹ ਉਹਦੇ ਮੁਤਾਬਕ ਦਿੰਦੇ ਹੋ, ਉਹਨਾਂ ਦੇ ਘਰ ਦਾ ਰੋਜ਼ਗਾਰ ਵੀ ਚੱਲਦਾ।
ਹਾਂ, ਚੱਲਦਾ। ਹਾਂ, ਉਹ ਵੀ ਨਾਲ ਚੱਲਦਾ ਹੀ ਚੱਲ।
ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਵੇਖੋ, ਪਿਓਾਂ ਦਾਦੇ ਨੇ ਜ਼ਮੀਨਾਂ ਵੇਚ ਕੇ, ਕਈ ਲੋਕ ਤਾਂ ਇਸ ਤਰ੍ਹਾਂ ਦੇ ਹੈਗੇ ਵੀ ਬਾਹਰ ਜਾਣ ਦੀ ਚਾਹ ਹੀ ਇੰਨੀ ਕੁ ਹੁੰਦੀ ਆ ਵੀ ਕਰਜ਼ਾ ਤੱਕ ਲੈ ਲੈਂਦੇ ਤੇ ਵਿਦੇਸ਼ਾਂ ਵੱਲ ਜਾ ਰਹੇ ਨੇ।
ਹਾਂਜੀ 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 ਹਾਂਜੀ
ਤੇ ਹੁਣ ਪਿੱਛੇ ਜੇ ਬੜੀ ਖਬਰ ਮੰਦਭਾਗੀ ਆਈ ਆ ਵੀ ਜਹਾਜ਼ ਭਰ ਕੇ ਆ ਗਿਆ, ਅੰਮ੍ਰਿਤਸਰ ਉਤਰਿਆ, ਇੱਕ ਹੋਰ ਤਿਆਰੀ ਆ ਮਗਰ।
ਹਾਂ, ਹਾਂਜੀ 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 ਹਾਂਜੀ, ਹੋਰ ਆ ਰਹੇ, ਹੋਰ ਆ ਰਹੇ। ਹਾਂਜੀ ਹਾਂਜੀ।
ਕੀ ਸੰਦੇਸ਼ ਲੋਕਾਂ ਨੌਜਵਾਨਾਂ ਨੂੰ ਦੇਣਾ ਚਾਹੋਗੇ?
ਉਹ ਤਾਂ ਬੜੀ ਮਾੜੀ ਗੱਲ ਹੈ ਵੈਸੇ ਜਿਹੜੇ ਆਏ ਆ ਜਾਂ ਆ ਰਹੇ ਆ। ਬਾਕੀ ਇਹ ਵੀ ਉਧਰ ਜ਼ਿਆਦਾ ਇੰਨਾ ਪੈਸਾ ਬਰਬਾਦ ਕਰਨ ਨਾਲੋਂ ਇੱਥੇ ਆਪਣਾ ਰੁਜ਼ਗਾਰ ਕੋਈ ਵੀ ਖੋਲ੍ਹ ਲਵੋ ਤਾਂ ਉਹ ਸਭ ਤੋਂ ਬਿਹਤਰ ਹੈ।
ਸਾਡੇ ਪਿੰਡਾਂ ਦੇ ਵਿੱਚ ਸਹਾਇਕ ਧੰਦੇ ਬੜੇ ਸੀ ਪਹਿਲੋਂ, ਜਿਸ ਤਰ੍ਹਾਂ ਤੁਸੀਂ ਹਾਂ
ਬਹੁਤ ਜ਼ਿਆਦਾ। ਇਹ ਡੇਅਰੀ ਫਾਰਮ ਆ, ਬੱਕਰੀ ਫਾਰਮ ਆ, ਆਮ ਸੂਰਾਂ ਦਾ ਫਾਰਮ ਆ, ਜਾਂ ਗੁੜ ਦਾ ਲਾ ਲਓ, ਮੁਰਗੀ ਫਾਰਮ ਆ।
ਹਾਂ ਮੁਰਗੀ ਫਾਰਮ ਹੁੰਦਾ ਸੀ।
ਜਿਹੜਾ ਫਾਰਮ ਮਰਜ਼ੀ ਡੇਅਰੀ ਪਾ ਲਓ ਮੱਝਾਂ ਦੀ, ਗਾਵਾਂ ਦੀ, ਸਾਰੇ ਜਿਹੜੇ ਕਿ ਉਹ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਇੰਨਾ ਪੈਸਾ ਲਾ ਕੇ।
ਹੂੰ ਤਾਈਓ ਤਾਂ ਹੁਣ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਹੋ ਗਿਆ ਜਾਂ ਸਰਕਾਰਾਂ ਹੋ ਗਈਆਂ, ਆਪਾਂ ਨੂੰ ਜਾਗਰੂਕ ਕਰ ਰਹੀਆਂ ਨੇ ਸਹਾਇਕ ਧੰਦੇ ਅਪਣਾਓ, ਪਰ ਅਸੀਂ ਨਹੀਂ ਅਪਣਾ ਰਹੇ।
ਹਾਂਜੀ ਹਾਂਜੀ, ਸਹਾਇਕ ਧੰਦੇ ਬਣਾਓ, ਨਹੀਂ ਅਪਣਾ ਰਹੇ।
ਕੁਛ
ਇਹੋ ਵੀ ਕੰਮ ਕਰਨਾ ਪੈਣਾ ਤੇ ਕੰਮ ਕਰਕੇ ਆਪਣੇ ਲੋਕ ਜਿਹੜੇ ਖੁਸ਼ ਨਹੀਂ, ਇਹ ਆਂਦੇ ਵੀ ਉਦਾਂ ਬੈਠੇ ਰਹੀਏ ਤੇ ਪੈਸਾ ਆ ਜੇ, ਉਹ ਗੱਲ ਮਾੜੀ ਗਲਤ ਆ।
ਕੁਰਸੀ ਲੱਭਦੇ ਆ, ਕੁਰਸੀ ਲੱਭਦੇ ਆ, ਕੁਰਸੀ ਹਰ ਕੋਈ ਤਾਂ ਮਿਲਦੀ ਨਹੀਂ ਨਾ, ਕੁਰਸੀ ਔਖੀ ਆ।
ਕੁਰਸੀ ਕੁਰਸੀ ਨਹੀਂ ਨਹੀਂ, ਕੁਰਸੀ ਔਖੀ ਹੈ। ਹਾਂਜੀ
ਹੱਥੀਂ ਕਿਰਤ ਕਰਾਂਗੇ ਤੇ ਸਭ ਕੁਛ।
ਬਿਲਕੁਲ।
ਜੇ ਤੁਹਾਡਾ ਰੋਜ਼ਗਾਰ ਚੱਲੇਗਾ, ਤੁਹਾਡੇ ਨਾਲ 4-5 ਦਾ ਹੋਰ ਰੋਜ਼ਗਾਰ ਚੱਲੇ।
ਹੋਰ ਚੱਲਦਾ। ਡੇਅਰੀ ਫਾਰਮ ਲੈ ਲਓ, ਉਹਦੇ ਵਿੱਚ ਵੀ ਜੇ ਇੱਕ ਬੰਦਾ ਖੋਲੂਗਾ ਉਹਨੂੰ ਦੋ ਤਿੰਨ ਬੰਦਿਆਂ ਦੀ ਲੋੜ ਪਊਗੀ ਪਊਗੀ।
ਹੂੰ ਹੂੰ
ਬੱਕਰੀ ਫਾਰਮ ਲੈ ਲਓ, ਉਹਦੇ ਵਿੱਚ ਵੀ ਦੋ ਚਾਰ ਬੰਦਿਆਂ ਦੀ ਲੋੜ ਆ। ਸੂਰਾਂ ਦਾ ਵਾ, ਉਹਦੇ ਵਿੱਚ ਵੀ ਦੋ ਚਾਰ ਬੰਦਿਆਂ ਦੀ ਲੋੜ ਹੈ। ਜਿੱਦਾਂ ਸਾਡਾ ਗੁੜ ਦਾ ਚੱਲਦਾ, ਇਹਦੇ ਵਿੱਚ ਵੀ ਚਾਰ ਪੰਜ ਬੰਦਿਆਂ ਦੀ ਲੋੜ ਆ।
ਹੂੰ ਜਿਸ ਤਰ੍ਹਾਂ ਹੁਣ ਗੁੜ ਤਿਆਰ ਹੋ ਰਿਹਾ ਜੀ, ਫਿਰ ਇਹ ਕਿੰਨਾ ਕੁ ਟਾਈਮ ਲੱਗੂ ਇਹਨੂੰ ਤਿਆਰ ਹੋਣ ਤੇ?
ਹਾਂਜੀ, ਇਹ ਗੁੜ ਇਹ ਹੁਣ ਤਕਰੀਬਨ 20-25 ਮਿੰਟ, ਅੱਧਾ ਘੰਟਾ ਹੱਦ ਲੱਗੂਗਾ ਜੀ।
ਅੱਧੇ ਘੰਟੇ ਗੁੜ ਤਿਆਰ ਹੋ ਜਾਏਗਾ।
ਹਾਂ, ਇਹ ਗੁੜ ਤਿਆਰ ਹੋ ਜੂ।
ਇਹ ਫਿਰ ਕਿਸੇ ਦਾ ਤਿਆਰ ਕਰਾ ਰਹੇ ਕਰਦੇ ਹੋ ਕਿ ਆਪਦਾ ਇਹ?
ਹਾਂਜੀ, ਨਹੀਂ ਅੱਜ ਇਹ ਕਿਸੇ ਦਾ ਹੋ ਰਿਹਾ ਵੀਰ, ਲਾਗੋਂ ਆਪਣੇ ਗੁਆਂਢੋਂ, ਤੇ ਕੱਲ ਨੂੰ ਆਪਦਾ ਕਰਨਾ ਫਿਰ।
ਹੂੰ ਹੂੰ ਮਤਲਬ ਜੇ ਅਸੀਂ ਸੋਚ ਬਦਲਣੀ ਆ ਤੇ ਸਾਨੂੰ ਕੰਮ ਕਰਨਾ ਪੈਣਾ, ਉਹ ਧੱਬਾ ਲਾਹੁਣਾ ਪੈਣਾ ਵੀ ਪੰਜਾਬ 'ਚ ਰੋਜ਼ਗਾਰ ਨਹੀਂ,
ਕੰਮ ਕਰਨਾ ਪੈਣਾ। ਹਾਂਜੀ, ਨਹੀਂ ਇਹ ਗੱਲ ਗਲਤ ਆ, ਰੋਜ਼ਗਾਰ ਬਹੁਤ ਨਹੀਂ ਤੇ ਹੁਣ।
ਰੋਜ਼ਗਾਰ ਬਹੁਤ ਆ, ਨੀਤ ਹੋਣੀ ਚਾਹੀਦੀ। ਬਿਲਕੁਲ ਜੀ, ਸਹਾਇਕ ਧੰਦੇ ਅਪਣਾਈਏ, ਅੱਗੇ ਵਧੀਏ, ਪੰਜਾਬ ਵਧਾਈਏ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਪੰਜਾਬ ਖੁਸ਼ਹਾਲ ਹੋਵੇਗਾ, ਅਸੀਂ ਖੁਸ਼ਹਾਲ ਹੋਵਾਂਗੇ। ਸਾਡੇ ਨਾਲ ਇੱਕ ਹੋਰ ਨੌਜਵਾਨ ਵੀ ਮੌਜੂਦ ਹੈ, ਅਸੀਂ ਉਸ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਹੈ ਤਾਂ ਨੌਜਵਾਨ, ਪਰ ਗੱਲ ਕਰਾਂਗੇ। ਵੀਰ ਜੀ, ਸਵਾਗਤ ਕਰਦੇ ਹਾਂ ਜੀ।
ਤਾਂ ਤੁਹਾਡਾ ਜੀ ਸਵਾਗਤ ਹੈ।
ਕੀ ਨਾਂ ਜੇ?
ਮੇਰਾ ਨਾਮ ਗੁਰਚੇਤ ਸਿੰਘ ਜੀ।
ਗੁਰਚੇਤ ਜੀ, ਪੜ੍ਹਦੇ ਹੋ ਕਿ ਕੰਮ ਕਰਦੇ ਹੋ?
ਨਹੀਂ, ਆਪਾਂ ਵੀ ਕੰਮ ਹੀ ਕਰਦੇ ਹਾਂ ਜੀ।
ਕੀ ਕੰਮ ਕਰਦੇ ਹੋ?
ਮੈਂ ਇੱਥੇ ਵੈਸੇ ਇੱਥੇ ਇੱਕ ਤਹਿਸੀਲ 'ਚ ਕੰਮ ਕਰਦਾ ਹਾਂ ਟਾਈਪਿਸਟ ਦਾ। ਤੇ ਹਾਂਜੀ, ਬਹੁਤ ਵਧੀਆ।
ਅੱਜ ਗੁੜ ਲੈਣ ਆਏ ਹੋ?
ਹਾਂਜੀ, ਨਹੀਂ ਇੱਥੇ ਅੱਜ ਆਪਾਂ ਵੇਖਣ ਹੀ ਆਏ ਹਾਂ ਗੁੜ ਬਣਦਾ ਇਹਨਾਂ ਕੋਲ ਵੇਖਣ ਆਏ ਹਾਂ।
ਪੰਜਾਬ ਦੇ ਵਿੱਚ ਨਾ ਪੰਜਾਬ ਸਰਕਾਰ ਹੋਵੇ ਜਾਂ ਕਹਿ ਲਈਏ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ, ਲਗਾਤਾਰ ਕੈਂਪ ਲਗਾ ਕੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਸਹਾਇਕ ਧੰਦੇ ਅਪਣਾਉਣ ਵਾਸਤੇ ਪ੍ਰੇਰਿਤ ਕਰ ਰਿਹਾ ਹੈ।
ਪ੍ਰੇਰਿਤ ਕਰਦੇ ਹਾਂ। ਹਾਂਜੀ ਹਾਂਜੀ, ਕਰਦੇ ਅਪਣਾਓ,
ਠੀਕ ਹੈ ਜੀ, ਵੀ ਸਹਾਇਕ ਧੰਦੇ ਅਪਣਾਓ, ਜਿਹੋ ਜਿਹਾ ਮਰਜ਼ੀ ਸਹਾਇਕ ਧੰਦਾ ਅਪਣਾ ਲਓ, ਪ੍ਰਸ਼ਾਸਨ ਮਦਦ ਵੀ ਕਰਦਾ ਹੈ।
ਮਦਦ ਕਰ।
ਕੀ ਕਹਿਣਾ ਚਾਹੋਗੇ ਉਹਨਾਂ ਨੌਜਵਾਨਾਂ ਨੂੰ ਜੋ ਕਹਿੰਦੇ ਨੇ ਪੰਜਾਬ ਦੇ ਵਿੱਚ ਰੋਜ਼ਗਾਰ ਹੈ ਨਹੀਂ?
ਵੀਰ ਜੀ ਪਤਾ ਕੀ ਹੈ, ਜਿਹੜਾ ਹੱਥੀਂ ਨਹੀਂ ਨਾ ਕਰਦਾ ਕੁਝ, ਪਤਾ ਕੀ ਹੈ, ਤੜਕੇ ਵਾਲ ਖੜੇ ਕੀਤੇ, ਪੈਂਟ ਸ਼ਰਟ ਪਾਈ ਹੈ ਨਾ, ਮੋਟਰਸਾਈਕਲ ਤੇ ਚੜ੍ਹ ਗਏ, ਗੇੜੀਆਂ ਲਾ ਲੀਆਂ, ਹੈ ਕਿ ਨਹੀਂ, ਸ਼ਾਮ ਨੂੰ ਆਣ ਕੇ ਨਹੀਂ ਯਾਰ ਮੈਨੂੰ ਕੰਮ ਨਹੀਂ ਮਿਲਿਆ। ਯਾਰ ਜਿੰਨਾ ਚਿਰ ਆਪਦੇ ਮਿਹਨਤ ਨਾਲ ਕੰਮ ਨਹੀਂ ਕਰੂਗਾ, ਹੈ ਕਿ ਨਹੀਂ, ਓਨਾ ਚਿਰ ਪੈਸਾ ਕਿੱਥੋਂ ਆ ਜਾਊਗਾ ਇਹਦੇ ਕੋਲ। ਉਹ ਕਰਦੇ ਪਿਓ ਦਾਦੇ ਦੀ ਜ਼ਮੀਨ ਵੇਚਦੇ ਆ, ਬਾਹਰ ਜਾਂਦੇ ਆ, ਬਾਹਰ ਜਾ ਕੇ ਵੀ ਉਹਨਾਂ ਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉੱਥੇ ਕਹਿ ਦਿੰਦੇ ਲੈ ਯਾਰ ਬਾਹਰ ਵੀ ਕੰਮ ਨਹੀਂ ਹੈਗਾ, ਫਿਰ ਵਾਪਸ ਆ ਜਾਂਦੇ ਆ, ਹੈ ਕਿ ਨਹੀਂ। ਉਹ ਹੀ ਬੰਦੇ ਬਸ ਖਰਾਬ ਕਰ ਰਹੇ। ਜੇ ਆਪਾਂ ਇੱਥੇ ਕੰਮ ਕਰੀਏ, ਆਪਣੇ ਪੰਜਾਬ 'ਚ ਕੰਮ ਕਰੀਏ ਨਾ, ਜੇ ਆਪਾਂ ਮਿਹਨਤ ਤਾਂ ਕਰੀਏ ਤੇ ਆਪਾਂ ਇੱਥੇ ਹੀ ਬਥੇਰਾ ਰੁਪਈਆ ਕਮਾ ਸਕਦੇ ਹਾਂ, ਹੈ ਕਿ ਨਹੀਂ। ਨਾਲ ਕਈ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਹੈ। ਜਿਵੇਂ ਹੁਣ ਆਪਣੇ ਭਾਜੀ ਆ ਰਾਣਾ ਵੀਰ ਜੀ ਗਏ ਆ, ਹੈ ਕਿ ਨਹੀਂ, ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ, ਨਾਲ 4-5 ਬੰਦਿਆਂ ਨੂੰ ਰੁਜ਼ਗਾਰ ਵੀ ਮਿਲਿਆ, ਹੈ ਕਿ ਨਹੀਂ। ਨਾਲ ਇਹਨਾਂ ਦਾ ਵੀ ਚੱਲਦਾ ਪਿਆ ਤੇ ਉਹਨਾਂ ਦਾ ਵੀ ਘਰ ਚੱਲਦਾ ਪਿਆ,
4 ਤੋਂ 5 ਬੰਦੇ ਰੋਜ਼ਗਾਰ ਲੈ ਰਹੇ ਨੇ, ਇੱਕ ਇਹਨਾਂ ਦਾ ਵੀ ਚੱਲ ਰਿਹਾ ਹੈ।
ਲੈ ਰਹੇ ਆ। ਹਾਂਜੀ ਹਾਂਜੀ, ਸਹੀ ਗੱਲ ਹੈ। ਤੇ ਜੇ ਮੰਨ ਲਓ ਇਹਨਾਂ ਨੇ ਜੇ ਇਹ ਕਹਿਣ ਨਹੀਂ ਯਾਰ ਘਰ ਬਹਿ ਜਾਈਏ ਬਸ, ਮੈਂ ਕੰਮ ਨਹੀਂ ਕੋਈ ਕਰਨਾ, ਤੇ ਫਿਰ ਰੁਜ਼ਗਾਰ ਕਿੱਥੋਂ ਹੋ ਜਾਊਗਾ?
ਰਾਣੇ ਵੀ ਦੇ ਪਹਿਲੇ ਵੀ 2.5 ਕਿੱਲੇ।
ਹਾਂਜੀ, ਉਹੀ ਗੱਲ ਹੈ ਨਾ। ਮੰਨ ਲਓ ਉਹ ਆਪਣੀ ਵੇਖ ਲਓ ਥੋੜੀ ਜਿਹੀ ਜ਼ਮੀਨ 'ਚ ਤੇ ਰੁਪਈਆ ਕਮਾਉਂਦੇ ਪਏ ਆ, ਹੈ ਕਿ ਨਹੀਂ? ਮਿਹਨਤ ਦਾ ਪੈਸਾ ਕਮਾਉਂਦੇ ਪਏ ਆ, ਮਿਹਨਤ ਕਰਦੇ ਪਏ ਆ ਤੇ ਪੈਸਾ ਕਮਾਉਂਦੇ ਪਏ ਆ, ਹੈ ਕਿ ਨਹੀਂ?
ਉਹ ਪੁਰਾਣੇ ਪਿੰਡਾਂ ਦੇ ਬਜ਼ੁਰਗਾਂ ਦੀ ਕਹਾਵਤ ਹੈ ਨਾ, ਜਿਹਨੂੰ ਕੰਮ ਦਾ ਤਰੀਕਾ ਹੁੰਦਾ ਇੱਥੇ ਵੀ ਰਾਣੇ ਵੀ ਦੀ ਇੱਥੇ ਅਮਰੀਕਾ।
ਉਹ ਤਾਂ ਇੱਥੇ ਹੀ ਹੈ, ਅਮਰੀਕਾ ਹੈ, ਸਹੀ ਗੱਲ ਹੈ।
ਬਿਲਕੁਲ ਜੀ, ਕੰਮ ਦਾ ਤਰੀਕਾ ਹੁੰਦੀ ਇੱਥੇ ਵੀ ਅਮਰੀਕਾ, ਕੰਮ ਕਰਨ ਵਾਲਿਆਂ ਨੂੰ ਕੰਮ ਦੀ ਕਮੀ ਨਹੀਂ। ਆਓ ਪੰਜਾਬ ਤੋਂ ਧੱਬਾ ਲਾਈਏ, ਸਹਾਇਕ ਧੰਦੇ ਅਪਣਾਈਏ, ਅੱਗੇ ਵਧੀਏ, ਪੰਜਾਬ ਨੂੰ ਖੁਸ਼ਹਾਲ ਬਣਾਈਏ। ਜੁੜੇ ਰਹੋ ਸਾਡੇ ਨਾਲ, ਮੈਂ ਹਾਂ ਵਿਸ਼ਾਲ ਕਟਾਰੀਆ।